ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜੋਬਨ ਵੀਰ ਕੋਲ। ਅੱਜ ਤੁਹਾਨੂੰ ਟੌਪ ਦੀ ਜਰਸੀ ਵੈੜ ਦਿਖਾਵਾਂਗੇ, ਜਿਹਨੇ ਬੱਚਾ ਵੀ ਚੰਗਾ ਟੌਪ ਦਾ ਦਿੱਤਾ। ਬਾਕੀ ਵੀਰ ਜੀ ਵੀਡੀਓ ਨੂੰ ਐਂਡ ਤੱਕ ਵੇਖਿਓ, ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ ਵੀਰੇ।
ਹਾਂਜੀ।
ਅੱਜ ਫਿਰ ਟੌਪ ਦਾ ਨਗੀਨਾ ਲੈਂਦਾ ਹੈ।
ਹਾਂਜੀ, ਖੀਰੀ ਹੈ ਵੱਛੀ ਹੈ ਜੀ।
ਅੱਛਾ, ਖੀਰੀ ਵਾਲੇ।
ਹਾਂਜੀ ਹਾਂਜੀ, ਦੋ ਦੇ ਦੰਦ ਕੱਢਦੀ ਹੈ।
ਚੰਗੇ ਰਿਕਾਰਡ ਵਾਲੀ ਫਿਰ ਤੇ ਵੀਰ।
ਹਾਂਜੀ ਹਾਂਜੀ, ਚੰਗੇ, ਆਪਣੇ ਲਾਗੋਂ ਹੀ ਲਈ ਫਾਰਮ ਚੋਂ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਤੇ ਬੱਚਾ ਵੀ ਮਗਰ ਵੇਖ ਲਓ, ਡੈਨਮਾਰਕ ਦੀ ਵੱਛੀ।
ਸਹੀ ਗੱਲ ਹੈ ਵੀਰੇ, ਬੱਚਾ ਵੀ ਚੰਗਾ ਟੌਪ ਦਾ ਪਾਇਆ।
ਬਹੁਤ ਟੌਪ ਦਾ ਬੱਚਾ ਹੁਣੇ। ਬਾਕੀ ਵੇਖੋ ਹੁਣੇ ਹਾਈਟ ਵੇਖੋ ਕਿੱਦਾਂ ਮਹੀਨੇ ਦੀ ਜਾਪਦੀ ਹੈ ਜੇ ਰਾਤ ਸੂਈ।
ਵੀਰ ਕਿਹਨੇ ਸੇਵਾ ਕੀਤੀ ਹੈ ਨਾ ਜੀ, ਸਾਂਭੀ ਆ।
ਹਾਂਜੀ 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 ਹਾਂਜੀ।
ਬਾਕੀ ਜੋਬਨ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਆਪਣਾ ਨਾਮ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਠੀਕ ਹੈ ਵੀਰੇ, ਕਰੀਏ ਸ਼ੁਰੂ ਜੀ।
ਹਾਂਜੀ ਹਾਂਜੀ ਹਾਂਜੀ।
ਵੈੜ ਆ ਗਈ ਇਹ ਫਿਰ ਕਿਰੋਂ ਦੀ ਸੂਈ, ਰਾਤ ਦੀ?
ਰਾਤ ਸੂਈ ਹੈ, ਜੇਰ ਵੀ ਅਜੇ ਇੱਥੇ ਪਈ ਹੈ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਕੋਈ 3 ਤੋਂ 4 ਕਿਲੋ ਚੋਤੀ ਵੱਛੀ, ਦੋ ਚਵਾਈਆਂ ਹੋਈਆਂ ਇੱਕ ਵਾਰੀ।
ਪਰ ਵੀਰ ਜੀ ਵੱਛੀ ਚੰਗੇ ਰਿਕਾਰਡ ਵਾਲੀ, ਥਣ ਥੁਣ ਬੜਾ ਸਪੈਸ਼ਲ ਲੱਗਾ ਨਾ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ, ਬਾਕੀ ਠੰਡੀ ਧੀਰੀ, ਡਰੀ ਜਾਂਦੀ ਕੈਮਰੇ ਤੋਂ।
ਠੀਕ, ਹਾਂਜੀ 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 ਹਾਂਜੀ।
ਬਸ ਪੁੱਤ ਓਏ ਖਲੋ ਜਾ।
ਹੈ ਵੀ ਹਲੇ ਬੱਚਾ ਹੀ ਆਣਾ ਜੀ।
ਹਾਂਜੀ, ਅਜੇ ਆ ਦੋਵੇਂ ਵੱਛੀਆਂ ਹੀ ਆ ਆਪ।
ਸਹੀ ਗੱਲ ਆ ਵੀਰੇ, ਆਪ ਵੀ ਵੱਛੀ ਤੇ ਮਗਰ ਵੀ ਵੱਛੀ।
ਹਾਂਜੀ
ਬਾਕੀ ਖੋਲ ਕੇ ਤੋਰੀਏ ਵੀਰ ਜੀ। ਬਾਕੀ ਵੀਰ ਜੀ ਬੱਚਾ ਬੜਾ ਕਹਿੰਦੇ ਸੀਮਨ ਚੰਗਾ ਲਵਾਇਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੱਛੀ ਆਪ ਵੀ ਟੌਪ ਨਗੀਨਾ ਹੀ ਆ ਤੇ ਮਾੜੀ ਵੱਛੀ ਲੈਂਦੇ ਨਹੀਂ ਵੀਰ ਹੁਣੀ।
ਆ ਜਾ ਪੁੱਤ। ਨਾ ਨਾ ਭਾਜੀ, ਤੁਹਾਨੂੰ ਪਤਾ ਦਾਣਾ ਹੀ ਲਈਦਾ ਜੀ ਬੰਦੇ ਨੂੰ।
ਹਾਂਜੀ ਹਾਂਜੀ, ਚੰਗਾ ਸ਼ਕੀਨ ਦਾਣਾ ਲਿਆਉਂਦੇ। ਬੱਚੇ ਦਾ ਕਰਦੀ ਥੋੜਾ ਨਾ ਜੀ।
ਹਾਂਜੀ, ਰਾਤ ਸੂਈ ਹੈ।
ਵੀਰ ਜੀ ਦੁੱਧ ਚਵਾਈ ਜਾਊ ਫਿਰ ਚੰਗਾ ਨਾ ਜੀ।
ਦੁੱਧ ਵੱਛੀ ਰਮਾਨ ਨਾਲ ਕੋਈ 15 ਤੋਂ 16 ਕਿਲੋ ਚਵਾਈ ਜਾਊਗੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਇਸ ਕੁਆਲਿਟੀ ਵਿਖਾਓਗੇ।
ਪਰ ਵੀਰ ਥੱਲਿਓਂ ਵੀ ਓਨੀ ਤੇ ਉੱਤੋਂ ਵੀ ਓਨੀ ਕਰਮ ਵਾਲੀ ਜਿੰਨੀ ਆਪ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ।
ਵੇਖੋ ਵੀਰ ਜੀ ਨਖਰਾ ਨੁਖਰਾ। ਬਾਕੀ ਇਹੋ ਜਿਹੀ ਚਾਰ ਸੂਏ ਚੋ ਕੇ ਫੇਰ ਉਹਨੇ ਹਨਾ ਜੀ, ਉਦਾਂ ਦੀ ਉਦਾਂ ਹੀ।
ਹਾਂਜੀ, ਬਾਕੀ ਬੱਚਾ ਹੀ ਉੱਪਰ ਹੁਣ ਹੀ 10,000 ਦਾ ਬੱਚਾ ਵੇਚ ਲਓ ਭਾਵੇਂ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਚੰਗੀ ਆ, ਆਪਣੇ ਨਾਲ ਵੱਧ ਕੇ ਦੇਤਾ, ਦੋਵੇਂ ਮਾਵਾਂ ਧੀਆਂ ਇੱਕੋ ਜਿਹੀਆਂ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਜੇ ਕਹਿੰਦੇ ਧਾਰਾਂ ਹੀ ਮਰਾ ਦਿੰਦੇ ਆ ਬੱਚਾ ਲਾ ਕੇ।
ਕੋਈ ਗੱਲ ਨਹੀਂ ਵੀਰ ਜੀ, ਮਰਾ ਦਿਓ, ਮਰਾਉਣੀ ਤੇ ਮਰਾ ਦਿਓ, ਵੇਖ ਲਓ ਜੇ ਮਰਾਉਣੀਆਂ ਤੇ।
ਹਾਂਜੀ, ਕਿਸੇ ਨੂੰ ਇਹ ਨਾ ਹੋਏ ਹੋਰੇ ਵੀ ਲੱਤਾਂ ਲੁੱਤਾਂ ਮਾਰਦੀ ਏ,
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ।
ਡਰੀ ਜਾਂਦੀ ਕੈਮਰੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਲਾ ਦਿਓ ਬੱਚਾ।
ਚਲਾ ਪੁੱਤ ਓਏ, ਆ ਜਾ, ਆ ਜਾ। ਅਰਜਨ ਇੱਧਰ ਆ।
ਹੈ ਸੀਲ ਸਲੱਗ ਪੂਰੀ ਹੈ ਨਾ ਜੀ?
ਮੈਂ ਕਹਿੰਦਾ ਪੂਰੀ ਠੰਡੀ ਧੀਰੀ, ਨਹੀਂ ਤੇ ਲੱਤਾਂ ਮਾਰਦੀਆਂ ਵੈੜਾਂ, ਵੇਖ ਲਓ ਭਾਵੇਂ ਤੁਹਾਡੇ ਤੁਹਾਡੇ ਸਾਹਮਣੇ ਆ ਨਾ।
ਬਿਲਕੁਲ ਵੀਰੇ, ਬਿਲਕੁਲ ਜੀ। ਬਾਕੀ ਬੱਚੇ ਵੀ ਬਿਲਕੁਲ ਕੂਲਾ, ਇਹਦੇ ਵਿਚਾਰੇ ਨੂੰ ਚਾਹੋਗੇ ਤਾਂ ਵੀ ਨਹੀਂ ਪਤਾ।
ਅਜੇ ਮਨੇਰੇ ਮਤਲਬ ਜੇਠ ਸੁੱਟਦੀ ਨੇ, ਇੱਕ ਵਾਰੀ ਉਦੋਂ ਚੋਈ ਸੀ ਤੇ ਬਾਅਦ ਚੋਂ ਵੀ ਫੇਰ 2-2.5 ਕਿਲੋ ਚੋਈ ਵੱਛੀ, ਮਤਲਬ ਦੋ ਚਵਾਈਆਂ ਹੋ ਗਈਆਂ ਵੱਛੀ ਦੀਆਂ।
ਹਾਂ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ। ਵੇਖੋ ਵੀਰ ਜੀ, ਐ ਕਰਮ ਵਾਲੀ ਸੀਲ ਸਲਾਗਾ ਪੂਰੀ, ਡਰੀ ਜਾਂਦੀ ਕਰਮ ਵਾਲੀ।
ਮੂੰਹ ਅੱਡੀ ਜਾਂਦੀ ਵੇਖ ਲਓ ਭਾਵੇਂ, ਆਹ ਦੰਦ ਵੀ ਵਿਖਾ ਦਿਓ ਭਾਵੇਂ ਹਜੇ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਸੇਵਾ ਤੇ ਡਿਪੈਂਡ ਆ, ਨਹੀਂ ਤੇ ਇਦਾਂ ਦੀ ਖੀਰੀ ਦੋਂਦੀ ਵੱਛੀ ਤੁਹਾਨੂੰ ਪਤਾ ਘਰ ਘਰ ਨਹੀਂ ਪਲਦੀ।
ਬਿਲਕੁਲ, ਘਰ ਘਰ ਨਹੀਂ ਵੀਰੇ ਵਛੀ ਜੰਮਦੀ, ਇਹ ਸਾਂਭ ਦਾ ਮੁੱਲ ਪੈਂਦਾ ਵੀਰੇ।
ਹਾਂਜੀ, ਵੇਖ ਲਾ ਕੋਈ ਲੱਤ ਲੁੱਤ ਕੋਈ ਨਹੀਂ ਤੇ ਨਸਲ ਦਾ ਮੁੱਲ ਪੈਂਦਾ ਕਿ ਨਹੀਂ।
ਸਹੀ ਗੱਲ ਆ ਵੀਰੇ, ਬਿਲਕੁਲ। ਨਸਲ ਨਸਲ ਹੀ ਤੇ
ਹਾਂ ਬੱਤਾ ਜੀ,
ਮਾਰ ਦੋ, ਕੋਈ ਗੱਲ ਨਹੀਂ ਵੀਰ ਜੀ ਧਾਰਾ ਨਹੀਂ ਡੋਲ।
ਅਗਲਾ ਜੇ ਕੱਚਾ ਬੋਲਾ।
ਸਹੀ ਗੱਲ ਆ ਵੀਰੇ, ਕੱਚਾ ਬੋਲਾ ਪਹਿਲੀ ਚਵਾਈ ਵਾਲਾ ਹੀ ਹਲੇ।
ਠੀਕ ਹੈ, ਥਣ ਥਾਂ ਦਾ ਵੀ ਵੇਖ ਲਾ।
ਠੀਕ ਹੈ ਵੀਰੇ, ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੇ ਲੈਣੀ ਆ, ਆਪਣੀ ਪਰਖ ਕਰੇ ਹਨਾ ਜੀ।
ਹਾਂਜੀ,
ਵੇਖ ਲਓ ਵਛੀ ਪਸਮ ਹੀ ਗਈ ਹੈ ਹਨਾ ਜੀ।
ਬਾਕੀ ਥਣਾਂ ਦੀ ਭੂਰ ਛੱਟੇ ਦੀ ਆਪਣੀ ਗਰੰਟੀ ਹੋਏਗੀ, ਫੇਰ ਵੀ ਧਾਰਾਂ ਮਾਰ ਕੇ ਵਿਖਾ ਦਿੰਦਾ ਵੱਛੀ ਦੀ।
ਠੀਕ ਠੀਕ ਹੈ ਵੀਰੇ, ਠੀਕ ਹੈ।
ਵਿਖਾ ਵੱਛੀ ਦਾ ਹੁਣ ਵਿਖਾ ਦੇ।
ਸਹੀ ਗੱਲ ਆ ਵੀਰੇ, ਕਰਮ ਵਾਲੀ ਦੂਣੀ ਬਣੀ ਫਿਰਦੀ।
ਉਹ ਬੰਦ ਕਰ ਇੱਕ ਮਿੰਟ।
ਦੇਖੋ ਵੀਰ ਜੀ ਯਾਰ,
ਕੀ ਹੋ ਗਿਆ?
ਜੋਬਨ ਵੀਰ, ਚੰਗਾ ਟੌਪ ਦਾ ਨਗੀਨਾ ਆਣਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ,
ਬੱਚਾ ਵਿਖਾ ਦਿਓ ਇੱਕ ਵਾਰੀ ਫੇਰ ਵੀ।
ਸਹੀ ਗੱਲ ਆ। ਬੱਚਾ ਵੀ ਆਪਣੇ ਤੋਂ ਵਧ ਕੇ ਦਿੱਤਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਬੱਚਾ ਭਾਵੇਂ ਹੁਣ ਹੀ ਕੋਈ ਛੱਡ ਜੇ, 5000 ਦਾ ਰੱਖ ਲਾਂਗੇ।
ਠੀਕ ਆ ਵੀਰ ਜੀ, ਚਲੋ ਇਹ ਤੇ ਹੋਈ ਨਾ ਗੱਲ।
ਹਾਂਜੀ ਹਾਂਜੀ ਹਾਂਜੀ
ਨਾਲੇ ਵੀਰ ਜੀ, ਜਿਹੜੇ ਵੀਰ ਨੂੰ ਪਰਖਿਆ ਉਹਨੇ ਤੇ ਮਿੰਟ ਤੋਂ ਪਹਿਲਾਂ ਚੁੱਕਣਾ ਹਨਾ ਜੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਤੇ ਗਾਂਹ ਹੋ ਗਏ, ਮਤਲਬ ਕਿ ਇਹਨੇ ਲਾਹੇਵੰਦ ਆ, ਇਹ ਜਿੰਨੀ ਕੋਈ ਸੇਵਾ ਕਰ ਲੂ ਇਹਦੀ ਓਨਾ ਹੀ ਹਨਾ ਜੀ।
ਆ ਇਹ ਤੇ ਗੱਲ ਹੈਗੀ ਆ, ਦੋਵੇਂ ਅਜੇ ਬੱਚੇ ਹੀ ਆ, ਉਹਨੇ ਚਿਰ ਨੂੰ ਜਿੰਨੇ ਚਿਰ ਨੂੰ ਇਹਨੇ ਜਵਾਨ ਹੋਣਾ, ਓਨੇ ਚਿਰ ਨੂੰ ਇਹ ਵੀ ਸੂ ਪੈਣੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਜੋਬਨ ਵੀਰ, ਫਿਰ ਇਹਦਾ ਰੇਟ ਜਿਹੜਾ ਜਾਇਜ਼ ਜਿਹਾ ਹੀ
ਮੁੱਲ ਇਹੋ ਜਿਹੀ ਵੱਛੀ ਦਾ ਲੱਖ 90 ਵੀ ਕਰੀ ਜਾਂਦੇ ਹਨਾ, ਮੁੱਲ 80 85 ਜੋ ਮਰਜ਼ੀ, ਇਹ 70 ਦੀ ਦੇ ਦਾਂਗੇ ਹਾਂ।
ਕਰਦੇ ਵੀਰੇ, ਕਰਦੇ ਆ ਜੀ। 70 ਦੀ ਕਰ ਦਈਏ ਮਾਨਤਾਨ।
ਹਾਂਜੀ, 65,000 ਚੋਂ ਦੋ ਛੋਟ ਕਰ ਦਾਂਗੇ, 63,000 ਪੂਰੀ।
ਅੱਛਾ, 63,000 ਦੀ।
ਹਾਂਜੀ
ਠੀਕ ਆ ਜੀ,
ਹਾਂਜੀ, 62,000 ਦੀ ਜੈਸ ਨੂੰ ਦੇ ਦਾਂਗੇ ਵੱਛੀ।
ਚਲੋ ਠੀਕ ਆ ਵੀਰੇ, ਠੀਕ ਆ ਜੀ। 62,000 ਦੀ ਜੈਸ ਨੂੰ ਹਨਾ ਜੀ। ਠੀਕ ਆ ਜੀ,
ਆ ਜਾ ਆ ਜਾ, ਲਦਾ ਦਈਏ, ਉੱਥੇ ਬਣਾ ਲਾਂਗੇ।
ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।